ਵਾਹਿਗੁਰੂ, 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 ਸੱਚੇ ਪਾਤਸ਼ਾਹ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਨਾਮ, ਸਤਨਾਮ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕੁੜੇ ਜੱਸੀ, ਕੁੜੇ ਘੁੱਟ ਚਾਹ ਦੀ ਦੇ ਦਿੰਦੀ। ਸੁਣਦੀ ਹੀ ਨਹੀਂ, ਪਤਾ ਨਹੀਂ ਕੀ ਕਰੀ ਜਾਂਦੀ ਹੈਗੀ। ਵਾਹਿਗੁਰੂ, ਵਾਹਿਗੁਰੂ।
ਲੱਗ ਗਈ ਬਾਂਗਾਂ ਦੇਣ ਤੜਕੇ ਮੁਰਗੇ ਵਾਂਗੂ। ਪੰਜ ਛੇ ਵਾਰੀ ਚਾਹ ਪੀ ਹਟੀ, ਰੋਟੀਆਂ ਖਾ ਲਈਆਂ ਤਿੰਨ ਚਾਰ, ਹੁਣ ਫੇਰ ਦੇ ਜਾ ਚਾਹ। ਜੱਸੀ, ਜੱਸੀ, ਜੱਸੀ ਨੂੰ ਕਿਹੜਾ ਕੋਈ ਕੰਮ ਨੇ ਤੇਰੀ ਚਾਹ ਤੋਂ ਬਿਨਾਂ? ਮੈਂ ਵੀ ਆਪਦਾ ਘਰ-ਬਾਰ ਦੇਖਣਾ ਹੁੰਦਾਗਾ, ਤੇਰੇ ਥੋੜਾ ਬਸ ਕੱਲਾ ਤੇਰੇ ਹੀ ਧਿਆਨ ਰੱਖਾਂ ਮੈਂ। ਉਹਨਾਂ ਨੇ ਵੀ ਡਿਊਟੀ ਤੇ ਜਾਣਾਗਾ। ਆ ਜਵਾਕੜੀ ਨੂੰ ਤਿਆਰ ਕਰਕੇ ਹਟੀ ਆਂ ਪਹਿਲਾਂ, ਮਾੜਾ ਮੋਟਾ ਦੇਖ ਸਕਦਾ ਬੰਦਾ। ਦੇ ਦੇ ਇਹਨੂੰ ਚਾਹ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਰਦੀਪ।
ਹਾਂ ਮਾਂ।
ਗੱਲ ਸੁਣ ਪੁੱਤ, ਬੈਠ ਇੱਥੇ।
ਕੀ ਹੋ ਗਿਆ?
ਹੋਣਾ ਕੀ ਆ ਪੁੱਤ?
ਹਾਂ।
ਆ ਦੇਖ ਲਾ, ਤੜਕੇ ਦੀ ਬਾਜਾਂ ਮਾਰੀ ਜਾਨੀ ਆਂਗੀ, ਸੁਣਦੀ ਨਹੀਂ ਹੈਗੀ। ਆਖਿਆ ਘੁੱਟ ਚਾਹ ਦੀ ਦੇ ਦੇ।
ਤੂੰ ਚਾਹ ਪੀਤੀ ਨਹੀਂ ਹਜੇ ਸਵੇਰ ਦੀ?
ਕਿੱਥੇ ਪੀਤੀ ਆ, ਮੈਂ ਨਹਾ ਕੇ ਮਾਲਾ ਲੱਗੀ ਸੀਗੀ ਕਰਨ, ਮਖਾਂ ਚੱਲ 2 ਮਿੰਟ ਵਾਹਿਗੁਰੂ ਦਾ ਨਾਮ ਲੈ ਲਾਂ।
ਜੱਸੀ।
ਹਾਂਜੀ।
ਓ ਜੱਸੀ।
ਹਾਂਜੀ, ਹਾਂਜੀ।
ਮਾਂ ਚਾਹ ਮੰਗੀ ਜਾਂਦੀ ਆ, ਤੂੰ ਕੀ ਕਰੀ ਜਾਂਦੀ ਅੰਦਰ?
ਝਾੜੂ ਲਾ ਕੇ ਹਟੀ ਆਂ, ਪਹਿਲਾਂ ਰੋਟੀ ਬਣਾ ਕੇ ਹਟੀ ਆਂ।
ਇਹ ਤਾਂ ਸਾਰਾ ਦਿਨ ਪੁੱਤ ਝਾੜੂ ਚੱਕੀ ਰੱਖਦੀ ਹੈਗੀ, ਜਿਵੇਂ ਕਿ ਕੋਈ ਟਾਈਮ ਹੁੰਦਾ ਝਾੜੂ ਮਾਰਨ ਦਾ।
ਮਾਂ, ਮੇਰੀ ਗੱਲ ਸੁਣ ਤੂੰ, ਆਪ ਹੀ ਤਾਂ ਤੂੰ ਕਹਿੰਦੀ ਆ ਪਹਿਲਾਂ ਸਵੇਰੇ ਉੱਠ ਕੇ ਚੁੱਲ੍ਹਾ ਚੌਂਕਾ ਸਮਾਰੀਦਾ ਹੁੰਦਾਗਾ, ਬਾਅਦ ਚ ਕੰਮ ਨੂੰ ਹੱਥ ਪਾਈਦਾ। ਹੁਣ ਮੈਂ ਸਫਾਈਆਂ ਕਰਨੀਆਂ ਨੇ, ਹੋਰ ਕੀ ਕਰਾਂ? ਚਾਹ ਤੈਨੂੰ ਦੋ ਵਾਰੀ ਫੜਾ ਤਾਂ ਦਿੱਤੀ ਏ ਤੂੰ ਪਹਿਲਾਂ। ਹੋਰ?
ਕਿੱਥੇ ਫੜਾ ਤੀ, ਕਿਉਂ ਝੂਠ ਬੋਲਦੀ ਆ ਭਾਈ? ਪਤਾ ਕੀ ਹੈਗਾ, ਸਾਰਾ ਦਿਨ ਝਾੜੂ ਮਾਰਿਆ ਮਾੜਾ ਹੁੰਦਾਗਾ, ਸੁੱਖ ਭਾਲੀ ਦੀ ਹੁੰਦੀ ਆ।
ਉਹ ਕੰਮ ਦਾ ਕੰਮ ਠੀਕ ਆ, ਮੇਰੀ ਮਾਂ ਨੂੰ ਚਾਹ ਵੀ ਦੇਣੀ ਆ, ਉਧਰ ਕੰਮ ਤਾਂ ਨਹੀਂ ਕੁਛ ਕਰਨਾ, ਕੱਲਾ ਕੰਮ ਹੀ ਕਰੀ ਜਾਂਦੀ।
ਉਹ ਭਾਂਡੇ ਦੇਖ ਲਓ ਤੁਸੀਂ ਜੂਠੇ, ਮਾਂ ਜੀ ਦੇ ਭਾਂਡੇ ਨੇ ਉਹ ਜਿਹੜੇ ਪਏ ਨੇਗੇ ਸਿੰਕ ਦੇ ਵਿੱਚ। ਇਹ ਤਾਂ ਊਈਂ ਮਾਰੀ ਜਾਂਦੀ ਰਹਿੰਦੀ ਆ ਭਕਾਈ ਸਾਰਾ ਦਿਨ। ਊਂ ਤਾਂ ਤੂੰ ਰੱਬ ਦਾ ਨਾਂ ਲੈਨੀ, ਝੂਠ ਕਾਹਤੋਂ ਬੋਲਦੀ ਆਂ?
ਚੱਲ ਯਾਰ, ਸਵੇਰੇ ਸਵੇਰੇ ਕਲੇਸ਼ ਨਾ ਖੜਾ ਕਰਿਆ ਕਰੋ, ਮੈਂ ਡਿਊਟੀ ਜਾਣਾ, ਤੂੰ ਨਾਸ਼ਤਾ ਤਿਆਰ ਕਰ ਮੇਰਾ, ਨਾਲੇ ਤੂੰ ਚਾਹ ਲਿਆ ਕੇ ਦੇ ਮਾਂ ਨੂੰ, ਮੈਥੋਂ ਨਹੀਂ ਉਹਦਾ ਬਹਿਸ ਹੁੰਦੀ ਰੋਜ਼।
ਪਰੌਂਠੇ ਬਣਾਏ ਪਏ ਨੇ, ਖਾ ਲਓ ਤੁਸੀਂ। ਇਹ ਤਾਂ ਵਾਧੂ ਹੋ ਗਈ, ਜਾਣ ਬੁੱਝ ਕੇ ਸਾਡਾ ਕਲੇਸ਼ ਪਾਉਣ ਨੂੰ ਰਹਿੰਦੀ। ਤੈਨੂੰ ਐ ਨਹੀਂ ਪਤਾ ਲੱਗਦਾ ਹੈਗਾ ਵੀ ਉਹਨਾਂ ਦਾ ਮੂਡ ਖਰਾਬ ਕਰੀ ਜਾਂਦੀ ਹੈ ਕਿ ਸਵੇਰੇ ਸਵੇਰੇ ਡਿਊਟੀ ਜਾਣਾ ਹੁੰਦਾ।
ਖਰਾਬ ਕਰਤਾ ਭਾਈ, ਮਾੜੀ ਮੋਟੀ ਸੰਗ ਮੰਨ ਲਿਆ ਕਰ ਸੋਹਰੀਏ, ਕਿਉਂ ਝੂਠ ਬੋਲਦੀ ਐ ਚਾਰ?
ਨਾ, ਚਿੱਟੇ ਝੱਟ ਦੀ ਸ਼ਰਮ ਮੰਨ ਲਿਆ ਕਰ। ਹੁਣ ਤਾਂ ਤੇਰਾ ਮੁੰਡਾ ਫਿਰਦਾ ਘਰੇ, ਇਹਨੂੰ ਡਿਊਟੀ ਚੱਲ ਜਾਣ ਦੇ, ਤੂੰ ਕੱਢੀਂ ਸਾਹ, ਤੈਨੂੰ ਦੱਸੂ ਪਤਾ ਬਾਅਦ ਚ ਮੈਂ। ਹਰਾਮਜ਼ਾਦੀ ਨੇ ਕਿੱਥੋਂ ਤਪਾਏ ਨੇ।
ਦੇਖ ਕੀ ਢੰਗ ਕਰਦੀ ਆ, ਉਹਦੇ ਮੂੰਹ ਤੇ ਮਿੱਠੀ ਬਣ ਜਾਂਦੀ ਆ, ਮਗਰੋਂ ਦੇਖ ਲੈ ਕੀ ਚੱਜ ਕਰਦੀ ਹੈਗੀ। ਮੇਰਾ ਤਾਂ ਜਿਉਣਾ ਦੁੱਭਰ ਕਰ ਰੱਖਿਆ ਹੈਗਾ। ਤੈਨੂੰ ਕੀ ਪਤਾ ਮੈਂ ਕਿਵੇਂ ਇੱਥੇ ਤੱਕ ਲੈ ਕੇ ਆਈ ਆਂ, ਅੱਜ ਮੈਨੂੰ ਰੋਲ ਰੱਖਿਆ ਹੈਗਾ। ਵਾਹਿਗੁਰੂ, ਤੂੰ ਹੀ ਦੇਖੀਂ ਬਾਬਾ।
ਸੀਟੀ ਕਿੱਥੇ ਯਾਰ ਅੱਜ? ਜੱਸੀ ਓਏ, ਓ ਜੱਸੀ।
ਹਾਂਜੀ।
ਸੀਟੀ ਕਿੱਥੇ ਰੱਖਤੀ ਮੇਰੀ? ਮੈਂ ਇੱਥੇ ਰੱਖੀ ਸੀ ਰਾਤ।
ਮੈਨੂੰ ਕੀ ਪਤਾਗਾ?
ਹੋਰ ਕਿਹਨੂੰ ਪਤਾ ਯਾਰ, ਹੱਦ ਕਰੀ ਨਾ ਤੂੰ। ਲਿਆ ਜਲਦੀ ਫਟਾਫਟ, ਮੈਂ ਲੇਟ ਹੋਈ ਜਾਨਾ।
ਤੁਸੀਂ ਸੀਟੀ ਦੀ ਕਿਹੜੀ ਦੀ ਗੱਲ ਕਰਦੇ ਹੋ, ਮੰਮੀ ਵਾਲੀ ਦੀ ਕਿ ਆਪਦੀ ਸੀਟੀ ਦੀ?
ਮੰਮੀ ਵਾਲੀ ਦੀ ਹੱਦ ਹੋਈ ਪਈ ਆ, ਤੂੰ ਕਈਆਂ ਗੱਲਾਂ ਕਰੀ ਜਾਂਦੀ ਆ, ਮੇਰੀ ਸੀਟੀ ਫੜਾ।
ਲੈ, ਦਿਨੇ ਮੰਮੀ ਮੇਰੀ ਸੀਟੀ ਵਜਾਈ ਰੱਖਦੀ ਆ, ਹੁਣ ਤੁਹਾਡੀ ਸੀਟੀ ਗੁੰਮ ਗਈ। ਆ ਲੈ ਫੜੋ ਰੋਟੀ ਨਾਲੇ।
ਤੂੰ ਰੋਟੀ ਰੱਖ ਉਰੇ, ਕੋਈ ਨਾ ਰੱਖ ਦੇ, ਤੂੰ ਮੈਨੂੰ ਸੀਟੀ ਲਿਆ ਫਟਾਫਟ, ਲੇਟ ਹੋਈ ਜਾਨਾ ਮੈਂ।
ਲਿਆ ਦਿੰਨੀ ਆ ਭਾਲ ਕੇ।
ਪਤਾ ਨਹੀਂ ਕਿੱਧਰ ਉਲਝੀ ਰਹਿਣੀ ਆ ਸਾਰਾ ਦਿਨ।
ਲੈ, ਆ ਪਈ ਹੈਗੀ, ਰੱਖਦੇ ਕਿਤੇ ਹੁੰਨੇ ਹੋ, ਲੱਭਦੇ ਕਿਤੇ ਹੁੰਨੇ ਹੋਗੇ।
ਇੱਧਰ ਮੇਰੀ ਗੱਲ ਸੁਣ ਨਾਲੇ।
ਹਾਂਜੀ।
ਤੂੰ ਕੀ ਬੋਲੀ ਜਾਂਦੀ ਸੀ ਤੜਕੇ ਮਾਂ ਨੂੰ?
ਉਹ ਸਾਡਾ ਕੀ ਆ, ਹੈ ਸੱਸ ਨੂੰਹਾਂ ਦਾ ਤਾਂ ਚੱਲਦਾ ਹੀ ਰਹਿਣਾ ਮਾੜਾ ਮੋਟਾ।
ਉਹ ਐਦਾਂ ਨਾ ਯਾਰ ਬੋਲਿਆ ਕਰ, ਚੰਗਾ ਨਹੀਂ ਲੱਗਦਾ। ਕੀ ਕਹਿਣਗੇ ਲੋਕ ਮੈਨੂੰ, ਅਲੱਗ ਨਾ ਮੁਲਾਜ਼ਮ ਆ ਤੇ ਇਹਦੀ ਮਾਂ ਦੇ ਘਰੇ ਬਹੂ ਦੀ ਨੂੰਹ ਮਰੀ ਜਾਂਦੀ, ਰੋਹ ਮਾਰੀ ਜਾਂਦੀ ਆ।
ਨਹੀਂ ਰੋਹ ਮਾਰਦੀ ਜੀ, ਮੈਂ ਤੁਹਾਡੇ ਹੁੰਦੇ ਰੋਹ ਮਾਰ ਸਕਦੀ ਹਾਂ ਭਲਾ?
ਆਹੋ।
ਤੁਹਾਡੇ ਰੋਹ ਬਹੁਤ ਆ ਮੇਰੇ ਤੇ।
ਲੈ ਟਿਫਨ ਫੜਾ ਫਿਰ, ਖੜੀ ਕਰਦੀ ਹੁਣ ਤੂੰ।
ਆ ਲਓ ਜੀ, ਲਓ।
ਲੈ ਚੱਲ ਠੀਕ ਆ ਮਾਂ, ਜਾਨਾ ਮੈਂ ਡਿਊਟੀ।
ਚੰਗਾ ਪੁੱਤ।
ਹਾਂ।
ਰੋਟੀ ਖਾ ਲਈ?
ਰੋਟੀ ਮੈਂ ਲੈ ਚੱਲਿਆ, ਧਿਆਨ ਰੱਖੀਂ ਆਪਦਾ।
ਬੁਰਕੀ ਖਾ ਜਿਆ ਕਰ ਸਾਰਾ।
ਉਹ ਕੁਛ ਨਹੀਂ ਹੁੰਦਾ, ਉੱਥੇ ਖਾਵਾਂਗੇ, ਤੈਨੂੰ ਪਤਾ ਸਾਡੇ ਕੋਲ ਟਾਈਮ ਕਿੱਥੇ ਆ ਇੰਨਾ। ਅੱਗੇ ਡਿਊਟੀਆਂ ਬਾਹਲੀਆਂ ਸਖਤ ਨੇ ਸਾਡੀਆਂ। ਲੈ ਆ ਬੈਠਾ ਮੇਰਾ ਪੁੱਤ। ਕੀ ਖਾਣਾ ਮੇਰੇ ਪੁੱਤ ਨੇ ਅੱਜ?
ਪੀਜ਼ਾ।
ਪੀਜ਼ਾ ਖਾਣਾਗਾ? ਚੱਲ ਤੂੰ ਐਂ ਕਰ ਪੁੱਤ, ਸ਼ਾਮੇ ਜਾ ਅੰਦਰ ਦਾਦੀ ਕੋਲ ਬਹਿ ਜਾ, ਚੰਗਾ? ਸ਼ਾਮ ਨੂੰ ਮੈਂ ਆਉਂਦਾ ਹਾਂ, ਪੀਜ਼ਾ ਲੈ ਕੇ ਦਊਂਗਾ। ਬਾਏ।
ਬਾਏ।
ਸਹਿਜ, ਉਰੇ ਆ ਪੁੱਤ, ਤੇ ਬਹਿ ਜਾ, ਲੋਟ ਹੋ ਕੇ ਬੈਠ ਮੇਰਾ ਪੁੱਤ। ਰੋਟੀ ਖਾ ਲਈ ਪੁੱਤ?
ਖਾ ਲਈ ਚਾਚੀ।
ਖਾ ਲਈ ਸੀਗੀ। ਤੇਰੇ ਪਾਪਾ ਗਏ?
ਗਏ।
ਠੀਕ ਆ ਪੁੱਤ। ਤੇ ਆ ਗੱਲ ਸੁਣ ਪੁੱਤ, ਪੈਸੇ ਲੈਣੇ ਆ ਤੈਂ ਚੀਜ਼ੀ ਲਿਆਉਣ ਨੂੰ? ਹੈਂ? ਤਾਂ ਮੈਂ ਦਿੰਨੀ ਆ ਤੈਨੂੰ ਪੈਸੇ। ਮੇਰੀ ਪੋਤੀ ਤਾਂ ਵਿਚਾਰੀ, ਰੱਖੇ ਸੀ ਤੇਰੀ ਖਾਤਰ ਸਾਂਭ ਕੇ ਪੁੱਤ, ਮੈਂ ਮੇਰੀ ਪੋਤੀ ਨੂੰ ਦਊਂਗੀ। ਲੈ ਫੜ ਪੁੱਤ, ਮੰਮੀ ਨੂੰ ਨਾ ਦੱਸੀਂ ਚੰਗਾ ਵੀ ਦਾਦੀ ਨੇ ਪੈਸੇ ਦਿੱਤੇ ਸੀ, ਲਕੋ ਲਾ।
ਹਾਂ ਹਾਂ, ਇਹ ਤੇਰੇ ਕੰਮ ਲੋਟ ਨੇ। ਫੜ ਆਪਦੇ ਪੈਸੇ, ਹਰ ਵਕਤ ਤੂੰ ਜਵਾਕਾਂ ਨੂੰ
ਨੀ ਪੁੱਤ, ਐਂ ਕਿਉਂ ਕਰਦੀ ਹੁੰਨੀ ਆਂਗੀ ਕੁੜੇ? ਜਵਾਕੜੀ ਹੈਗੀ, ਜੇ ਦੇ ਤੇ 10 ਰੁਪਈਏ, ਦੱਸ ਕੀ ਹੋ ਗਿਆ?
ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਪੁੱਤ ਗੇਟੋਂ ਬਾਹਰ ਨਹੀਂ ਹੋਇਆ, ਨਾਲ ਦੀ ਨਾਲ ਲੱਗੀ ਬੈਠਤਾ ਕਰਨ ਤੂੰ।
ਇਹ ਕਾਹਦੀਆਂ ਵਹਿਬਤਾਂ ਨੇਗੀਆਂ? ਦਾਦੀਆਂ ਦਿੰਦੀਆਂ ਹੀ ਹੁੰਦੀਆਂ ਨੇ ਧੀ ਪੁੱਤ ਨੂੰ ਪੈਸੇ।
ਨਾ ਕੀ ਗੱਲ, ਅਸੀਂ ਇਹਨੂੰ ਕੁਛ ਖਾਣ ਨੂੰ ਲਿਆ ਕੇ ਨਹੀਂ ਦਿੰਦੇ ਹੈਗੇ? ਕੰਮ ਕਰ ਲਿਆ ਕਰ, ਉਹੀ ਸਾਰਾ ਦਿਨ ਗੋਝੀਆਂ ਰੱਖੀ ਜਾਂਦੀਆਂ, ਕਦੇ 10 ਰੱਖ ਲਏ, ਕਦੇ 5 ਰੱਖ ਲਏ।
ਕਾਹਦੀਆਂ ਗੋਝੀਆਂ ਰੱਖ ਲਈਆਂ? ਮੈਂ ਕਿਹੜਾ ਕੁੜੇ ਆਪਦੀ ਧੀ ਨੂੰ ਦੇਣਾਗਾ ਵੀ ਮੇਰੀ ਧੀ ਬੈਠੀ ਹੈ।
ਅੱਜ ਤਾਂ ਮੇਰੀ ਕੁੜੀ ਨੂੰ ਤੂੰ ਪੈਸੇ ਦੇ ਤੇ, ਜੇ ਅੱਜ ਤੋਂ ਬਾਅਦ ਮੇਰੀ ਕੁੜੀ ਨੂੰ ਹੱਥ ਲਾਇਆ ਨਾ, ਹੱਥ ਵੱਢ ਕੇ ਰੱਖ ਦੂੰ ਤੇਰਾ ਮੈਂ।
ਲੈ ਦੱਸ, ਚੱਲ।
ਚੱਲ ਪੁੱਤ।
ਤੇਰੀ ਮਰਜ਼ੀ ਹੈਗੀ।
ਕੋਈ ਲੋੜ ਨਹੀਂ ਇਹਦੇ ਕੋਲੇ ਬੈਠਣ ਦੀ, ਬਿਮਾਰੀ ਦੇ ਘਰ ਦੀ।
ਹਾਂ, ਦੇਖ ਲਾ, ਗੱਲਾਂ ਦੇਖ ਲਾ ਕਰਦੀ, ਸਭ ਕਾਸੇ ਦੀ ਮਾਲਕਣੀ ਬਣਾਤੀ ਨਾ ਤੈਨੂੰ। ਚੱਲ ਲੈ ਵੀ ਐਂ ਖਿੱਚ ਕੇ ਲੈ ਗਈ। ਮੇਰੀ ਕਿਹੜਾ ਕੁਛ ਲੱਗਦੀ ਨਹੀਂ, ਮੇਰੀ ਪੋਤੀ ਹੈਗੀ, ਮੇਰੇ ਪੁੱਤ ਦੀ ਅੰਸ਼ ਹੈਗੀ। ਕੁੜੇ ਐਂ ਕਿਉਂ ਕਰਦੀ ਆ ਤੂੰ ਦੱਸ ਹੈਂ? ਆ ਵੀ ਆਪਦੀ ਮਾਰੀ ਜਾਂਦੀ ਹੈਗੀ। ਦਾਦੀਆਂ ਨੂੰ ਕਿਹੜਾ ਪੋਤੇ ਪੋਤੀਆਂ ਸਿੱਟੇ ਹੁੰਦੇ ਨੇਗੇ, ਕਹਿੰਦੇ ਹੁੰਦੇ ਆ ਵਿਆਜ ਨਾਲੋਂ ਮੂਲ ਪਿਆਰਾ। ਚੱਲ।
ਚੱਲ ਪੁੱਤ। ਉੱਪੜੇ ਇੱਥੇ ਬੈਠ, ਤਾਹਾਂ ਕਰ ਪੈਰ, ਇੱਧਰ ਮੇਰੇ ਕਨੀ ਮੂੰਹ ਕਰ। ਜਦੋਂ ਤੈਨੂੰ ਦਾਦੀ ਪੈਸੇ ਦਿੰਦੀ ਹੁੰਦੀ ਆ, ਲਿਆ ਨਾ ਕਰ ਪੁੱਤ ਪੈਸੇ ਤੋਂ। ਉਹਨੂੰ ਪਤਾ ਕਿੰਨੀ ਭੈੜੀ ਬਿਮਾਰੀ ਲੱਗੀ ਹੋਈ ਆ। ਹੈਂ? ਤੈਨੂੰ ਮੈਂ ਕਿੰਨੇ ਵਾਰ ਕਿਹਾ ਵੀ ਦਾਦੀ ਤੋਂ ਪੈਸੇ ਫੜਨੇ ਨਹੀਂ ਹੈਗੇ, ਤੂੰ ਕਾਹਤੋਂ ਫੜਦਾ ਹੁੰਦਾ? ਤੇਰੇ ਪਾਪਾ ਤੈਨੂੰ ਚੀਜ਼ ਲਿਆ ਕੇ ਨਹੀਂ ਦਿੰਦੇ? ਲਿਆ ਕੇ ਦਿੰਦੇ ਹੁੰਦੇ ਨਾ। ਫੇਰ ਪੁੱਤ ਤੈਨੂੰ ਮੈਂ ਕਿੰਨੇ ਪੈਸੇ ਦਿੰਦੀ ਹੁੰਦੀ ਹਾਂ? ਦਿੰਦੀ ਹੁੰਦੀ ਆ ਨਾ ਪੈਸੇ? ਮੇਰੀ ਰਾਣੀ ਧੀ ਆ ਤੂੰ, ਹਨਾ? ਉਹ ਤੋਂ ਕੋਈ ਵੀ ਪੈਸੇ ਨਾ ਫੜਿਆ ਕਰ ਪੁੱਤ। ਉਹ ਤਾਂ ਨਾ ਹੁਣ ਆਪਾਂ ਥੋੜੇ ਟਾਈਮ ਨੂੰ ਉਹਨੂੰ ਉੱਥੇ ਆਸ਼ਰਮ 'ਚ ਛੱਡ ਕੇ ਆਵਾਂਗੇ, ਜਿੱਥੇ ਬਾਹਲੇ ਲੋਕ ਬੈਠੇ ਹੁੰਦੇ ਨੇ, ਬੁੜੇ ਹਨਾ, ਬਿਰਧ ਬੰਦੇ ਬੈਠੇ ਹੁੰਦੇ ਨੇ ਜਿੱਥੇ, ਉੱਥੇ ਛੱਡ ਕੇ ਆਵਾਂਗੇ ਆਪਾਂ ਉਹਨੂੰ। ਦੇਖ ਲਾ, ਨਾਲੇ ਤਾਂ ਹਨਾ ਕੰਮ ਨਹੀਂ ਕਰਦੀ ਹੈਗੀ, ਨਾਲੇ ਸਾਰਾ ਦਿਨ ਚੁਗਲੀਆਂ ਕਰਦੀ ਰਹਿੰਦੀ ਆ, ਕਦੇ ਕਿਸੇ ਕੋਲੇ ਵਗ ਗਈ, ਕਦੇ ਕਿਸੇ ਕੋਲੇ। ਘਰੇ ਜਦੋਂ ਪਾਪਾ ਆ ਜਾਂਦੇ ਆ ਹਨਾ ਤੇਰੇ, ਕਿਵੇਂ ਕਰਦੀ ਹੁੰਦੀ ਆ ਉਦੋਂ? ਹਾਏ ਮੇਰੀਆਂ ਲੱਤਾਂ ਦੁਖਦੀਆਂ, ਮੇਰੀਆਂ ਬਾਹਾਂ, ਐ ਪਖੰਡ ਕਰਦੀ ਹੁੰਦੀ ਆ ਨਾ, ਹਨਾ? ਮੂੰਹ ਚੋਂ ਬੋਲ ਕੇ ਦੱਸ ਪੁੱਤ, ਤੂੰ ਗੂੰਗਾ ਥੋੜੋ ਆ, ਹਨਾ? ਕਰਦੀ ਹੁੰਦੀ ਆ ਨਾ। ਤੇ ਤੂੰ ਮੇਰੀ ਸਿਆਣੀ ਧੀ ਆ ਨਾ, ਐਂ ਦੱਸ ਮੈਨੂੰ, ਤੈਨੂੰ ਮੰਮਾ ਦਾ ਪਿਆਰ ਵੱਧ ਆਉਂਦਾ ਕਿ ਤੈਨੂੰ ਦਾਦੀ ਦਾ?
ਮੰਮਾ ਦਾ।
ਮੰਮਾ ਦਾ ਪਿਆਰ ਆਉਂਦਾ। ਫਿਰ ਮੇਰਾ ਪੁੱਤ, ਇਦੂੰ ਬਾਅਦ ਦਾਦੀ ਤੋਂ ਕੋਈ ਵੀ ਪੈਸਾ ਨਹੀਂ ਲੈਣਾ ਤੈਂ, ਠੀਕ ਆ? ਨਾਲੇ ਜਦੋਂ ਤੈਨੂੰ ਦਾਦੀ ਆਵਾਜ਼ ਮਾਰੇ ਹਨਾ, ਕੋਲੇ ਨਾ ਜਾਇਆ ਕਰ ਉਹਦੇ, ਠੀਕ ਆ? ਤੇ ਤੈਨੂੰ ਮੈਂ ਹੁਣ ਫਰਾਕ ਸੂਟ ਲਿਆ ਕੇ ਦੂੰ ਬਾਹਲਾ ਸੋਹਣਾ, ਠੀਕ ਆ? ਆਪਾਂ ਸ਼ਹਿਰ ਚੱਲਾਂਗੇ, ਪਾਪਾ ਨੂੰ ਆ ਜਾਣ ਦੇ ਡਿਊਟੀ ਤੋਂ, ਫਿਰ ਆਪਾਂ ਸ਼ਹਿਰ ਚੱਲਾਂਗੇ, ਠੀਕ ਆ? ਓਕੇ। ਤੇ ਜਦੋਂ ਵੀ ਮੈਂ ਘਰੇ ਨਾ ਵੀ ਹੋਵਾਂ ਹਨਾ, ਤੇ ਦਾਦੀ ਦੀ ਗੱਲ ਨਹੀਂ ਸੁਣਨੀ ਤੈਂ ਕੋਈ ਵੀ, ਠੀਕ ਆ? ਜਵਾਬ ਕਿਵੇਂ ਦਿਆ ਕਰੇਂਗਾ ਉਹਨੂੰ? ਮੈਂ ਨਹੀਂ ਆਉਂਦਾ।
ਮੈਂ ਨਹੀਂ ਆਉਂਦਾ।
ਹਾਂ, ਵੈਰੀ ਗੁੱਡ। ਤਾਂ ਮੇਰਾ ਪੁੱਤ ਬਾਹਲਾ ਸਿਆਣਾ। ਲੈ ਹੁਣ ਬੈਠ ਜਾ ਤੂੰ ਇੱਥੇ ਤੇ।
ਕਿਵੇਂ ਕੁੜੀ ਨੂੰ ਸਿਖਾਉਣ ਲੱਗੀ ਪਈ ਆ, ਚੱਜ ਦੀ ਮੱਤ ਤਾਂ ਕੀ ਦੇਣੀ ਆ। ਲੈ, ਤੇ ਲੱਗੀ ਆ ਘੁੱਟ ਪਾਣੀ ਦੀ ਪੀਵਾਂ ਉੱਠ ਕੇ, ਇਹਨੇ ਕਿਹੜਾ ਦੇਣਾ ਮੈਨੂੰ ਜਲੂਆ। ਹਾਏ ਹਾਏ। ਦੱਸ, ਕੋਈ ਚੱਜ ਦਾ ਕੰਮ ਕਰ ਲਿਆ ਕਰ ਸਾਰਾ ਦਿਨ। ਕੁੜੇ ਜੱਸੀ, ਚੱਜ ਦਾ ਕੰਮ ਕਰ ਲੈ, ਕਿਉਂ ਕੁੜੀ ਨੂੰ ਸਿਖਾਉਣ ਲੱਗੀ ਪਈ ਆ? ਮਾੜੀ ਮੋਟੀ ਸ਼ਰਮ ਮੰਨ ਲਾ। ਹਾਏ ਹਾਏ। ਓਹੋ।
ਲੈ, ਗੱਲਾਂ ਮਾਰਦੀ ਆ ਵੱਡੀਆਂ ਵੱਡੀਆਂ। ਸਾਰੇ ਭਾਂਡੇ ਪਏ ਆ ਮਾਂਜਣ ਵਾਲੇ। ਜਦੋਂ ਮੈਂ ਤੇਰੇ ਵਰਗੀ ਹੁੰਦੀ ਸੀ, ਕੋਈ ਆਏਂ ਨਹੀਂ ਸੀ ਵੀ ਕੰਮ ਰਹਿ ਗਿਆ। ਹਾਏ ਹਾਏ। ਲੈ, ਵੀ ਤੂੰ ਭਾਂਡੇ ਤਾਂ ਮਾਂਜ ਦੇ, ਕੁੜੀ ਨੂੰ ਲੱਗ ਗਈ ਸਿਖਾਉਣ ਅੰਦਰ। ਦੱਸ ਲੈ, ਕਿਵੇਂ ਚੱਕਾਂ ਹੁਣ?
ਲੈ, ਆ ਕੀ ਅੱਗ ਲਾਤਾ ਹੁਣ ਇਹਨੇ? ਸਾਰਾ ਦਿਨ, ਸਾਰਾ ਦਿਨ ਨਾ। ਹੁਣ ਇੱਥੇ ਕੀ ਕਰਨ ਆਈ ਸੀ ਤੂੰ? ਗਲਾਸ ਸਿੱਟਤਾ ਥੱਲੇ।
ਕੀ ਹੋ ਗਿਆ?
ਨੀ ਮੈਂ ਮਰ ਜਾਂ। ਨਾ ਤੈਨੂੰ ਹੋਰ ਕੋਈ ਅਕਲ ਨਹੀਂ, ਆਹ ਗੰਦ ਪਾਈ ਜਾਨੀ ਆ ਖੜੀ ਰਸੋਈ 'ਚ। ਮੈਂ ਤਾਂ ਹੁਣ ਪੋਚੇ ਲਾਏ ਸੀਗੇ।
ਨੀ ਵੀਰ, ਗਲਾਸ ਡਿੱਗ ਪਿਆ, ਫਿਰ ਕੀ ਹੋ ਗਿਆ? ਦੀਂਹਦੇ ਆ ਤੇਰੇ ਪੋਚੇ ਲਾਏ ਵੇ? ਆ ਭਾਂਡੇ ਦੇਖ ਲੈ ਕਿਵੇਂ ਪਏ ਨੇਗੇ।
ਫਿਰ ਮਾਂਜ ਦੇ ਇਹਨਾਂ ਨੂੰ ਜੇ ਦੀਂਹਦੇ ਨੇ ਤੈਨੂੰ, ਦੀਂਹਦੇ ਨੇ।
ਸਿੰਕ ਭਾਂਡਿਆਂ ਦੇ।
ਰਸੋਈ ਚੋਂ ਬਾਹਰ ਹੋ। ਖੜ ਜਾਂਦੀ ਆ ਕੇ ਮੈਂ ਉਹਨਾਂ ਰਸੋਈ 'ਚ।
ਐਂ ਕਿਉਂ ਕਰਦੀ ਆ ਤੂੰ? ਤੈਨੂੰ ਦੇਣੀਆਂ ਆਉਣਗੀਆਂ ਇਹ ਮੂਹਰੇ।
ਤੂੰ ਰਸੋਈ ਤੋਂ ਬਾਹਰ ਹੀ ਹੋ ਜਾ। ਮੈਂ ਤੈਨੂੰ 50 ਵਾਰੀ ਕਿਹਾ ਵੀ ਰਸੋਈ ਦੇ ਅੰਦਰ ਪੈਰ ਨਾ ਰੱਖਿਆ ਕਰ। ਤੂੰ ਕਰਦੀ ਕੀ ਆ ਇੱਥੇ? ਸਭ ਕੁਝ ਤੇਰੇ ਕੋਲੇ ਆਉਂਦਾ ਉੱਥੇ।
ਕਿਸੇ ਦਿਨ ਤੂੰ ਵੀ ਮੇਰੇ ਵਰਗੀ ਹੋਵੇਂਗੀ।
ਕੋਈ ਨਾ, ਜਦੋਂ ਮੈਂ ਹੋਊਂਗੀ ਨਾ, ਉਦੋਂ ਦੇਖੀ ਜਾਊ। ਤੂੰ ਰਸੋਈ ਚੋਂ ਬਾਹਰ ਹੋ ਜਾ। ਤੂੰ ਹਰ ਵਕਤ ਮੈਨੂੰ ਹੀ ਤਪਾਉਂਦੀ ਰਹਿਣੀ ਆ। ਜਦੋਂ ਮੁੰਡਾ ਆਉਂਦਾ ਤਾਂ ਤੂੰ ਚੰਗੀ ਭਲੀ ਹੋ ਜਾਂਦੀ ਆ।
ਨੀ ਧੀਏ ਜੱਸੀਏ, ਨਾ ਕਰਿਆ ਕਰ ਐਂ, ਨਾ ਕਰਿਆ ਕਰ।
ਜਿਹੜੀਆਂ ਤੂੰ ਆ ਬਿਪਤਾ ਨਾ ਉਹਦੇ ਬਾਅਦ ਚ ਕਰਦੀ ਆ, ਤੇਰੇ ਪੁੱਤ ਹੁੰਦੇ ਤੋਂ ਕਰਿਆ ਕਰ, ਨਾਲੇ ਉਹਨੂੰ ਪਤਾ ਲੱਗ ਜੇ ਵੀ ਹਾਂ ਮੈਂ ਕਿੰਨੀ ਕੁ ਸਚਿਆਰੀ ਆ, ਕਿੰਨੀ ਕੁ ਨਹੀਂ।
ਇਹ ਕਾਹਦੀਆਂ ਬਿਪਤਾਂ ਨੇ? ਘੁੱਟ ਪਾਣੀ ਪੀਣ ਆਈ ਸੀ ਤੇ ਲੱਗੀ ਸੀਗੀ, ਤੂੰ ਤਾਂ ਨਹੀਂ ਫੜਾਉਣਾ।
ਸਿਰ ਦੁਖਣ ਲੱਗਦਾ ਮੇਰਾ, ਵਗ ਜਾ। ਰੱਬ ਦੇ ਵਾਸਤੇ ਵਗ ਜਾ, ਉੱਥੇ ਜਾ ਕੇ ਰੱਬ ਦਾ ਨਾਂ ਲੈ ਲੈ, ਵਗ ਜਾ।
ਇਹੀ ਜੇ ਤੇਰੀ ਮਾਂ ਨਾਲ ਹੋਈਆਂ ਨਾ, ਉਦੋਂ ਪਤਾ ਲੱਗੂ ਤੈਨੂੰ।
ਤੂੰ ਤੁਰ ਜਾ ਕਰ, ਮੇਰੀ ਮਾਂ ਤੱਕ ਨਾ ਪਹੁੰਚ। ਮੈਂ ਮਾਰ ਕੇ ਧੱਕਾ ਬਾਹਰ ਕੱਢ ਦੂੰ ਨਾਲੇ।
ਤੈਨੂੰ ਮੈਂ ਕਿਹਾ ਗਾ।
ਤੂੰ ਨਿਕਲਦੀ ਆ ਕਿ ਤੈਨੂੰ ਮੈਂ ਤੋਰਾਂ ਫੇਰ?
ਐਂ ਕਿਉਂ ਕਰਦੀ ਹੁੰਨੀ ਆ?
ਕਿਹੜਾ ਵੇਲਾ ਹੋ ਗਿਆ ਮੈਨੂੰ ਕਹੀ ਜਾਂਦੇ ਨੂੰ, ਬਾਹਰੇ ਵਗ ਜਾ, ਰਸੋਈ ਤੋਂ ਬਾਹਰੇ ਵਗ ਜਾ, ਗੱਲ ਹੀ ਨਹੀਂ ਸੁਣਦੀ ਹੈਗੀ। ਲੈ, ਆਹ ਰਹਿ ਗਿਆ ਸੀ ਕੰਮ ਕਰਨ ਕੰਨੀ। ਜੇ ਤੈਨੂੰ ਇੰਨਾ ਹੀ ਤਰਸ ਆਉਂਦਾ ਰਸੋਈ ਦਾ, ਤੂੰ ਸਾਫ਼ ਕਰ ਦੇ ਭਾਂਡੇ ਫਿਰ। ਗਾਹ ਪਾਉਂਦੀ ਫਿਰਦੀ ਰਹਿੰਦੀ ਸਾਰਾ ਦਿਨ।
ਗਰਮੀ ਬਾਹਲੀ ਹੋਈ ਪਈ ਹੈਗੀ। ਇੱਥੇ ਤਾਂ ਪਤਾ ਨਹੀਂ ਕਾਏ ਦਿਨ ਪਏ ਰਹਿਣਗੇ, ਅੰਦਰ ਹੀ ਲੈ ਜਾਨੀ ਹੈਗੀ। ਸਾਰਾ ਦਿਨ ਨਹੀਂ ਅੰਦਰੋਂ ਨਿਕਲਦੀ, ਟੀਵੀ ਮੂਹਰੋਂ ਉੱਠਦੀ ਹੈਗੀ। ਪਤਾ ਨਹੀਂ। ਦੱਸ।
ਓਹੋ, ਬਾਹਰ ਤਾਂ ਅੱਗ ਲੱਗੀ ਪਈ ਆ। ਓਹੋ। ਆਏ ਹਾਏ। ਓ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ।
ਨਾ ਤੈਨੂੰ ਸਾਰੇ ਮੰਜੇ ਤੇ ਬੰਨ੍ਹ ਕੇ ਦਿੱਤਾ ਹੈ ਵੀ ਇੱਥੇ ਹੀ ਬੈਠਣਾ ਤੈਂ? ਤੇਰਾ ਉਹ ਚੰਗਾ ਭਲਾ ਮੰਜਾ ਪਿਆ ਗਾ, ਉਹਦੇ ਤੇ ਨਹੀਂ ਬੈਠ ਸਕਦੀ?
ਨੀ ਕੀ ਹੋ ਗਿਆ ਜੇ ਮੈਂ ਇਹ ਤੇ ਬਹਿ ਗਈ?
ਮਣ ਪੱਕੀ ਮੈਲਾ ਨਾ ਚ ਲਿਆ ਕੇ ਅੱਗ ਲਾ ਤੇ ਇਹ ਮੰਜੇ ਤੇ ਧਰ ਤੇ।
ਜੱਸੀ, ਐ ਨਾ ਕਰਿਆ ਕਰ, ਨਾ ਕਰਿਆ ਕਰ।
ਉਹ ਮੰਜੇ ਤੇ ਚੱਲ ਆਪਦੇ ਤੇ, ਉੱਠ ਖੜੀ ਹੋ।
ਤੇ ਮੇਰੇ ਕਿਹੜਾ ਕੀੜੇ ਚੱਲੇ ਨੇ?
ਤੈਨੂੰ 20 ਵਾਰੀ ਕਹਤਾ ਵੀ ਤੈਨੂੰ ਬਿਮਾਰੀ ਹੋਈ ਇਹੋ ਜਿਹੀ ਲੱਗੀ ਹੋਈ ਹੈ ਜਿਹੜੀ ਤੈਨੂੰ ਨਾਂ ਨਹੀਂ ਲੈਣਾ ਸੀ। ਖੜੀ ਹੋ ਜਾ ਉੱਠ ਕੇ। ਸਾਨੂੰ ਤਾਂ ਨਹੀਂ ਮਾਰਨਾ ਤੇ ਆਪ ਤਾਂ ਤੂੰ ਮਰਦੀ ਹੋਈ ਆਂਗੀ।
ਮੈਨੂੰ ਇਹੋ ਜਿਹੀ ਕਿਹੜੀ ਬਿਮਾਰੀ ਚੁੰਬੜ ਗਈ ਜਿਹੜੀ ਮੈਨੂੰ ਨਹੀਂ
ਤੂੰ ਖੜੀ ਹੋ ਜਾ, ਮੇਰੇ ਨਾਲ ਨਾ ਜੜਾਂਗੇ ਨਾ ਮਾਰਿਆ ਕਰ। ਹਰ ਇੱਕ ਗੱਲ ਤੋਂ ਤੈਨੂੰ ਸੋਕੇ ਨਹੀਂ ਦਿੱਤਾ ਵੀ ਤੂੰ ਜਵਾਬ ਦੇਈ ਚੱਲੇ।
ਕੋਈ ਨਾ।
20 ਵਾਰੀ ਕਿਹਾ ਵੀ ਆਪਦੇ ਅੱਗ ਲਾ ਕੇ ਰੱਖਿਆ ਕਰ, ਤਾਂ ਬੱਠਲ 'ਚ ਭਿਉਂ ਕੇ ਰੱਖ ਦਿਆ ਕਰ ਕੱਪੜਿਆਂ ਨੂੰ, ਚੱਕ ਲਿਆਊਗੀ ਅੰਦਰ ਨੂੰ।
ਹਾਏ, ਸਿੱਟ ਤੇ ਦੱਸ।
ਚੰਗੀ ਹੱਟੀ ਕੱਟੀ ਪਈਆਂ, ਦੱਸ ਇਹਨਾਂ ਨੂੰ ਅੱਗ ਲਾ ਦੇ, ਧੋ ਦੇ।
ਦੱਸ, ਕੋਈ ਨਾ, ਆ ਜਾਣ ਦੇ ਮੁੰਡੇ।
ਐ ਨਹੀਂ ਦੇਖਦੀ ਹੈਗੀ ਵੀ ਮੈਂ ਕਿੱਥੇ ਬੈਠਣਾ, ਕਿੱਥੇ ਨਹੀਂ ਬੈਠਣਾ। ਦੱਸ ਵੀ ਉਹਦੀ ਬਣਾ ਦੇਂਗੀ ਫਿਰ ਚੀਜ਼ਾਂ।
ਦੱਸ।
ਜਿੱਥੇ ਕਿੱਥੇ ਦੇਖ ਉੱਥੇ ਹੀ ਬਹਿ ਜੂਗੀ।
ਲੈ, ਕਿੰਨਾ ਕੁ ਚਿਰ ਚੁੱਪ ਕਰੂੰਗੀ? ਹੁਣ ਤਾਂ ਪਾਣੀ ਨਾ ਸਿਰ ਉੱਤੋਂ ਦੀ ਲੰਘਿਆ ਜਾਂਦਾ ਗਾ। ਆਉਣ ਦੇ ਮੁੰਡੇ ਨੂੰ ਆਥਣੇ, ਉਹਦੇ ਨਾਲ ਗੱਲ ਕਰੂੰਗੀ। ਗੱਲ ਕਰਨ ਨੂੰ ਹੀ ਪੈਣੀ ਆਗੀ। ਲੈ, ਤੂੰ ਕਿਉਂ ਆਪਦਾ ਮੂਡ ਖਰਾਬ ਕਰਿਆ? ਜਿਹੜੇ ਕੰਮ ਜਾਣਾ ਤੂੰ ਜਾ। ਉਹ ਤਾਂ ਸਿੰਗ 24 ਘੰਟੇ ਸਿੰਗ ਤਿੱਖੇ ਰੱਖਦੀ ਆ ਵੀ ਹਾਂ, ਜੇ ਪਤਾ ਲੱਗ ਜੇ ਵੀ ਕਿਹੜੇ ਵੇਲੇ, ਬਸ ਪਤਾ ਵੀ ਨਾ ਲੱਗ ਜੇ, ਚੁੱਪ ਕਰਕੇ। ਪੁੱਛਦੀ ਆਂਗੀ, ਜੇ ਦਊਗੀ ਚਾਰ ਪੈਸੇ, ਚੁੰਨੀ ਬਦਲ ਲਾਂ। ਅੱਗ ਲਾਉਣੀ ਕਿਹੜਾ। ਹਾਏ ਹਾਏ। ਚੱਲ, ਪਤਾ ਨਹੀਂ ਬੈਂਕ ਖੁੱਲ੍ਹੀ ਹੋਊਗੀ ਕਿ ਨਾ। ਹਾਏ ਹਾਏ। ਮੈਂ ਟੰਗਦਾ ਇੱਥੇ। ਲੈ ਦੱਸ। ਲੈ, ਆਪਦੇ ਆਪ ਨੂੰ ਤਾਂ ਬਾਹਲੀ ਬਣਦੀ ਹੈਗੀ ਵੀ ਮੈਂ ਬਾਹਲੀ ਸਹੂਨਰੀ ਆ। ਉਹ 5 ਦਿਨ ਹੋ ਗਏ, ਕੱਦੂ ਦਿੱਤਾ ਸੀ ਉਹਨਾਂ ਨੇ, ਇਹ ਹਰਦੀਪ ਦੇ ਚਾਚੇ ਕਿਆਂ ਨੇ, ਉਹ ਉੱਥੇ ਹੀ ਪਿਆ ਗਾ, ਮਾਂ ਦੀ ਧੀ ਤੋਂ ਕੱਦੂ ਨਹੀਂ ਬਣਾਇਆ ਗਿਆ। ਚੱਲ ਕਰਦੀ ਆ ਗੱਲ, ਮੰਗਦੀ ਆ ਜੇ ਥੋੜ੍ਹੇ ਜਿਹੇ ਪੈਸੇ ਦਊਗੀ ਤਾਂ। ਪਤਾ ਨਹੀਂ ਨਹਾਉਣ ਲੱਗ ਗਈ ਹੋਊ, ਕੀ ਕਰਦੀ ਹੈਗੀ।
ਕੁੜੇ ਜੱਸੀ।
ਹਾਂ, ਦੱਸ ਬੋਲ, ਹੁਣ ਕੀ ਹੋ ਗਿਆ?
ਹੋਣਾ ਕੀ ਆ ਕੁੜੇ, ਮੈਂ ਦਵਾਈ ਲੈ ਕੇ ਆਉਣੀ ਆਂਗੀ।
ਲਿਆ ਫਿਰ।
ਤੇ ਪੈਸੇ ਦੇ ਦੇ ਥੋੜੇ ਜਿਹੇ, 500 ਰੁਪਈਆ।
ਕਿਉਂ, ਮੈਨੂੰ ਫੜਾ ਕੇ ਜਾਨੀ ਹੁੰਦੀ ਆ ਤੂੰ ਪੈਸੇ? ਤੇਰੇ ਮੁੰਡੇ ਤੋਂ ਮੰਗ ਲੈਂਦੀ, ਮੇਰੇ ਕੋਲੇ ਨਹੀਂ ਹੈਗਾ ਕੋਈ ਪੈਸਾ।
ਮੇਰਾ ਮੁੰਡਾ ਸਾਰੇ ਤੈਨੂੰ ਹੀ ਫੜਾਉਂਦਾ ਗਾ।
ਤੂੰ ਕੋਲੇ ਬੈਠੀ ਰਹਿੰਦੀ ਆ, ਬਸ ਤੇਰੀ ਇਹ ਇਸੇ ਕੰਮਾਂ 'ਚ ਹੀ ਨਿਗਾਹ ਗਈ। ਕੋਈ ਕੰਮ 'ਚ ਧਿਆਨ ਦੇ ਲਿਆ ਕਰ ਮਾੜਾ ਮੋਟਾ, ਕੋਈ ਝਾੜੂ ਪੋਚਾ ਕਰਾ ਦਿਆ ਕਰ।
ਜੇ ਮੇਰਾ ਮੁੰਡਾ ਮੈਨੂੰ ਫੜਾਉਂਦਾ ਹੋਵੇ ਤਾਂ ਤੈਥੋਂ ਕਾਹਨੂੰ ਮੰਗਾਂ?
ਵਗ ਜਾ, ਪਹਿਲੇ ਹੀ ਮੇਰਾ ਦਿਮਾਗ ਬਹੁਤ ਖਰਾਬ ਹੋਇਆ ਪਿਆ ਗਰਮੀ ਨਾਲ।
ਕੁੜੇ ਦੇ ਦਿੰਦੀ 150।
ਹੈ ਹੀ ਨਹੀਂ ਗੇ ਮੇਰੇ ਕੋਲੇ। ਦੇ ਦੇ ਇਹਨੂੰ 150, ਸਾਰਾ ਦਿਨ ਦੇ ਦੇ ਪੈਸਾ, ਦੇ ਦੇ ਪੈਸਾ।
ਲੈ ਦੱਸ,
ਖਮਨੀ ਕਿਵੇਂ ਬਣਾਉਂਦਾ ਉਹ, ਕਮਾਈਆਂ ਕਰਦਾ ਕਿਵੇਂ ਨਾ।
ਲੈ ਦੱਸ, ਆਏ ਨਹੀਂ ਸੋਚਦੀ ਸੌਰੀ ਵੀ ਜੇ 150 ਦੇ ਦੇਂਗੀ, ਦੱਸ ਕੀ।
ਵਿਹਲੀ ਬੈਠੀ ਖਰਾਬ ਕਰੀ ਜਾਂਦੀ ਰਹਿੰਦੀ ਹੈਗੀ।
ਚੱਲ ਨੀ ਕਮਲ, ਉਹਦਾ ਪਤਾ ਲੈ ਲਈਏ।
ਹਾਂ ਨੀ ਮਨਪ੍ਰੀਤ, ਪਤਾ ਲੈ ਕੇ ਆਉਂਦੇ ਉਹਦਾ ਵਿਚਾਰ।
ਹੋਰ ਕਹਿੰਦੀ ਸੀ ਪੈਨਸ਼ਨ ਲੈ ਕੇ ਆਉਣੀ, ਇੱਥੇ ਬੋਲੀ ਜਾਂਦੀ ਸੀ।
ਸਹੀ ਗੱਲ। ਨਹੀਂ ਊਂ ਦੇਖ ਲੈ ਹਨਾ, ਕਿੰਨਾ ਇਹਦੀ ਨੂੰਹ ਲੜਦੀ ਆ ਹਨਾ।
ਹੋਰ ਦੇਖ ਲੈ ਕਿਹੜੇ ਹਾਲਾਂ ਨਾਲ ਮੁੰਡਾ ਗੋਦ ਲਿਆ।
ਸੱਚੀ ਗੱਲ। ਹਾਂ, ਗੋਦ ਲਿਆ, ਪਾਲਿਆ।
ਚਲ ਉਹਨੂੰ ਤਾਂ ਹੁਣ ਬਗਾਨੀ ਧੀ ਨੂੰ ਕੀ ਪਤਾ ਗਾ ਹਨਾ, ਤੇ ਇਹਨੂੰ ਤਾਂ ਹੁਣ ਪਤਾ ਹੀ ਹੈ ਵਿਚਾਰੀ ਨੂੰ ਕਿਹੜੇ ਹਾਲਾਂ ਨਾਲ ਪਾਲਿਆ, ਅੱਜ ਆ ਕੇ ਪ੍ਰਧਾਨ ਬਣ ਗਈ।
ਹਾਂ, ਕੀ ਦੋਸ਼ ਦੀ। ਹਾਂ, ਤਾਂ ਹੀ ਤਾਂ ਕਹਿੰਦੇ ਆ। ਹਾਂ, ਸੱਚੀ ਗੱਲ ਆ।
ਗਲਤ ਗੱਲ ਆ ਮਾਵਾਂ ਨੂੰ ਐ ਤੰਗ ਕਰਨਾ, ਆਪਦੀਆਂ ਮਾਵਾਂ ਨੂੰ ਕਿਵੇਂ ਸਮਝਦੀਆਂ।
ਤਾਂ ਹੀ ਤਾਂ ਕਹਿੰਦੇ ਨੇ ਆਪਦੇ ਨਹੀਂ ਬਣਦੇ ਹੈਗੇ, ਬਗਾਨਿਆਂ ਨਾਲ ਤਾਂ ਕੀ ਬਣਨਾ।
ਹਾਂ, ਇਹ ਤਾਂ ਫੇਰ ਬਗਾਨਾ ਗਾ, ਆਪਦੇ ਨਹੀਂ ਬਣਦੇ ਅੱਜ ਕੱਲ ਢਿੱਡੋਂ ਕੱਢੇ।
ਹਾਂ, ਸਹੀ ਗੱਲ। ਹੋਰ ਚੱਲ ਨੀ ਜਾ ਕੇ ਆਈਏ।
ਵਿਚਾਰੀ ਨੇ ਭੋਰਾ ਕੁ ਲੈ ਕੇ ਪਾਲਿਆ ਸੀਗਾ ਤੇ ਹੁਣ ਦੇਖ ਲਾ ਪਾਲ ਲਿਆ, ਵਿਆਹ ਲਿਆ ਤੇ ਹੁਣ ਦੇਖ ਲਾ ਕਿਵੇਂ ਕੱਪੜੇ ਚਲਾ ਚਲਾ ਮਾਰਦੀ ਹੈ।
ਹਾਂ, ਸੱਚੀ ਗੱਲ ਆ। ਦਿਹਾੜੀਆਂ ਕਰ ਕਰਕੇ ਪਾਲਿਆ ਸੀ, ਹਰੇਕ ਦੇ ਕੰਮ ਕਰਨ ਜਾਂਦੀ ਸੀ। ਹਾਂ, ਤਾਂ ਹੀ ਤਾਂ ਕਹਿੰਦੇ, ਸਹੀ ਗੱਲ।
ਤੂੰ ਦੇਖੂ ਹੀ ਆ, ਪਾਣੀ ਦਾ ਗਲਾਸ ਨਹੀਂ ਦਿੰਦੀ ਪੋਤੀ ਨੂੰ, ਬਾਜਾਂ ਮਾਰਦੀ ਹੈ ਪੋਤੀ ਨੂੰ, ਆਪਦੇ ਬੰਨੀ ਖਿੱਚ ਲੈਂਦੀ।
ਹਾਂ ਫਿਰ ਹੁਣ। ਹਾਂ, ਲੈ ਆਉਂਦੀ ਹੈ।
ਆ ਗਈ, ਨਿਕਲ ਆਈ। ਹੋਰ
ਹੋਰ
ਕਿਵੇਂ ਆ ਚਰਨੋ?
ਚਰਨੋ, ਕਿਵੇਂ ਠੀਕ ਆ?
ਠੀਕ ਆ।
ਉਰੇ ਨੂੰ ਹੋ ਜਾ, ਕਿਤੇ ਤੇਰੇ ਨੂੰਹ ਨਾ ਦੇਖ ਲੈ, ਕਹੂਗੀ ਉਂਗਲਾਂ ਲਾਉਂਦੀ ਆ ਨੇ ਇਹ ਚਾਚੀ
ਹੋਰ ਭੈਣੇ।
ਕਿਵੇਂ ਆ?
ਵਰਗੀਆਂ। ਵਧੀਆ ਠੀਕ ਆ, ਤੂੰ ਦੱਸ ਠੀਕ ਆ?
ਵਧੀਆ, ਤੂੰ ਦੱਸ।
ਠੀਕ ਆ, ਬਸ ਵਧੀਆ।
ਹੋਰ ਸਿਹਤ ਤਾਂ ਠੀਕ ਰਹਿੰਦੀ ਆ?
ਵਧੀਆ, ਬਸ ਜਿਹੜਾ ਟਾਈਮ ਪਾਸ ਹੋਈ ਜਾਂਦਾ ਗਾ।
ਹੁਣ ਕਿੱਧਰ ਨੂੰ ਚੱਲੀ ਆ? ਲਫਾਫਾ ਜਿਹਾ ਚੱਕ ਲਿਆ, ਟਿਕ ਜਾ ਕਰ ਘਰੇ, ਲੱਤ ਬਾਂਹ ਤੜਾ ਲੇਂਗੀ, ਅੱਗੇ ਨੀ ਚੰਗਾ ਸਮਝਦੀ। ਉਰੇ ਨੂੰ ਹੋ ਜਾ, ਹੋਰ ਨਾ ਦੇਖ ਲੈ ਕਿਤੇ।
ਚੱਲ ਨੀ ਆ ਜਾ, ਗਾਹਾਂ ਨੂੰ ਹੋ ਜਾ। ਆ ਜਾ। ਕਿਵੇਂ ਲੜੀ ਜਾਂਦੀ ਸੀ ਨੀ ਚਰਨ?
ਨੀ ਫੜ ਲਾ
ਕੱਪੜੇ ਧੋਂਦੀ ਆ ਇੱਥੇ।
ਅੱਛਾ, ਅਜੇ ਚੱਲ ਨੀ ਉਧਰ ਹੀ
ਇਸੇ ਕੱਪੜੇ। ਉਰੇ ਨੂੰ ਹੋ ਜਾ, ਉਰੇ ਨੂੰ ਹੋ ਜਾ, ਹੋਰ ਨਾ ਦੇਖ ਲੈ, ਸਾਨੂੰ ਵੀ ਗਲ ਪਵਾ
ਹਾਂ,
ਹੋਰ ਸੱਚੀ ਉਹਦਾ ਨਾ ਚਰਨ, ਮੈਨੂੰ ਤਾਂ ਬਾਹਲੀ ਦੁੱਖ ਹੁੰਦਾ।
ਦੇਂਗੀ ਸਾਡੇ। ਚਾਰੇ ਚੱਕ ਕੇ ਆਉਂਦੀ ਆ, ਤੈਨੂੰ ਦੇਖਦੀਆਂ ਹੁੰਦੀਆਂ ਸੀ ਤਾਂ।
ਹਾਂ,
ਕੀ ਕਰਾਂ ਫਿਰ ਹੁਣ, ਸੋਨੂੰ ਤਾਂ ਸਾਰੀ ਗੱਲਬਾਤ ਦਾ ਪਤਾ ਗਾ।
ਹੋਰ ਕਿਹੜੇ ਹੀਲੇ ਨਾਲ ਪਾਲਿਆ, ਪਹਿਲਾਂ ਗੋਦ
ਹਾਂ,
ਹਾਂ,
ਲੈਤਾ, ਫਿਰ ਪਾਲਿਆ ਦੇ ਦਿਹਾੜੀਆਂ ਕਰ ਕਰਕੇ, ਹੁਣ ਪੁਲਿਸ ਮੁਲਾਜ਼ਮ ਲੱਗ ਗਿਆ।
ਉਹ ਚੰਗਾ ਸੋਹਣਾ ਨੌਕਰੀ ਲੱਗ ਗਿਆ ਸੀ ਮੁੰਡਾ, ਹੁਣ ਐਂ ਕੀ ਪਤਾ ਸੀਗਾ ਵੀ ਇੰਨੀ ਮਾੜੀ ਨਿਕਲੂਗੀ।
ਹਾਂ, ਮਾੜਾ ਮੋਟਾ ਤਾਂ ਸੋਚੂਗਾ ਹੀ।
ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ, ਰੱਬ ਮੈਨੂੰ
ਤਾਂ ਹੀ ਤਾਂ ਕਹਿੰਦੀ ਆਪਦਾ ਹੋ ਜਾਂਦਾ,
ਹਾਂ, ਆਪਦਾ ਹੀ ਹੁੰਦਾ,
ਆਪਦਾ ਹੀ ਦੇ ਦਿੰਦਾ।
ਹਾਂ, ਆਪਦੀ ਦੇ ਦਿੰਦਾ।
ਸਹੀ ਗੱਲ ਆ,
ਹੈਂ,
ਸਹੀ ਗੱਲ ਆ।
ਆਪਦਾ ਹੀ ਦਿੰਦਾ ਰੱਬ।
ਤੁਹਾਡੇ ਸਾਹਮਣੇ ਬਲੂਰ ਲਿਆ ਕੇ ਪਾਲਿਆ ਸੀ।
ਕੀ ਪਤਾ।
ਸੱਚੀ ਗੱਲ ਆ।
ਹਾਂ, ਭੋਰਾ ਕੁ ਸੀਗਾ।
ਚੱਲ ਮੇਰਾ ਊਂ ਚਾਹੇ ਕੋਸਾ, ਮੇਰਾ ਪੁੱਤ ਨਹੀਂ ਮਾੜਾ ਹੈਗਾ।
ਨਾ ਨਾ, ਪੁੱਤ ਤਾਂ ਤੇਰਾ ਵਧੀਆ ਕਰਦਾ, ਬੁਲਾ ਕੇ ਲੰਘਦਾ ਸਾਨੂੰ, ਚਾਚੀ ਤਾਈ ਕਹਿ ਕੇ ਲੰਘਦਾ ਵੀ ਮੇਰੀ ਮਾਂ ਦਾ ਹਾਲ ਚਾਲ ਪੁੱਛ ਲਿਆ ਕਰੋ ਚਾਚੀ, ਆ ਜਾ ਕਰੋ ਘਰੇ।
ਹਾਂ, ਇਹ ਤਾਂ ਤੇਰੀ ਸਹੀ ਗੱਲ ਆ। ਹਾਂ,
ਹੋਰ
ਮੰਜੇ ਤੇ ਬੈਠੀ ਉਹ ਤਾਂ ਚੱਲ ਹੁਣ ਜਿਹੇ ਜੀ ਹੈਗੀ ਆ।
ਹਾਂ, ਹੋਰ ਤੁਸੀਂ ਕਿਵੇਂ ਆਈਆਂ ਸੀ?
ਹੋਰ ਪੋਤੀ ਤਾਂ ਠੀਕ ਸੀ ਤੇਰੀ?
ਤੇਰੇ ਲਵੇ ਆਈਆਂ ਦੀ, ਮਹਾ ਚੱਲ ਹਾਲ ਚਾਲ ਪੁੱਛ ਕੇ ਚੱਲ ਦੋ ਮਿੰਟ ਖੜੀ ਗੱਲਾਂ ਮਾਰਨ।
ਨੀ ਚਰਨ, ਪੋਤੀ ਤਾਂ ਠੀਕ ਸੀ?
ਠੀਕ ਆ ਪੋਤੀ ਤਾਂ।
ਪੋਤੀ ਤਾਂ ਵਧੀਆ ਰਹਿੰਦੀ, ਬੋਲਦੀ ਚੱਲਦੀ।
ਪੋਤੀ ਨੂੰ ਵੀ ਕਿਹੜਾ ਮੇਰੇ ਕੋਲੇ ਬੈਠਣ ਦਿੰਦੀ ਆ,
ਕਿਆ
ਲੈ ਵਧੀਆ, ਚੱਲ ਇੱਕ ਤੋਂ ਦੋ ਹੋ ਗਏ ਸੀ ਤੇਰੇ ਤਾਂ,
ਬਿੰਦ ਨਹੀਂ ਬੈਠਣ ਦਿੰਦੀ ਹੈਗੀ।
ਹੋਰ
ਮੁੰਡਿਆਂ ਵਰਗੀ ਸੀਗੀ।
ਹਾਂ, ਮੈਨੂੰ ਤਾਂ ਪੁੱਤਾਂ ਵਰਗੀ ਆ। ਚੱਲ
ਹਾਂ
ਹਾਂ, ਆਹੋ, ਝੋਲਾ ਜਿਹਾ ਚੱਕ
ਦੀਵੇ ਨਾਲ ਬੱਤੀ ਲੱਗ ਗਈ ਸੀਗੀ।
ਹਾਂ, ਕਿੱਥੇ ਇੱਕ ਦੀ ਨਹੀਂ ਸੀ ਤੈਨੂੰ ਤਾਂ ਆਸ
ਕੇ ਕਿੱਧਰ ਚੱਲੀ ਹੁਣ?
ਪੈਨਸ਼ਨ ਲੈਣ ਜਾਂਦੀ ਆ।
ਹੈਗੀ,
ਅੱਛਾ, ਪੈਨਸ਼ਨ ਲੈਣ ਚੱਲਨੀ ਆ।
ਇੱਕ ਦੀ ਨਹੀਂ ਸੀ ਆਸ ਹੈਗੀ। ਚੱਲ ਮਹਾਰਾਜ ਨੇ ਪੋਤੀ ਦੇਤੀ
ਤੇ ਹੋਰ ਚੱਲ ਰੱਬ ਨੇ ਸੋਹਣਾ
ਚੱਲ ਆ ਜਾ, ਅਸੀਂ ਵੀ
ਸੀਗੀ।
ਜਵਾਕ ਦਿੱਤਾ।
ਤੇਰੇ ਨਾਲ ਹੀ ਵਗ ਚੱਲਦੇ ਆਂ।
ਆ ਜਾ, ਤੁਰੀਆਂ ਚੱਲਦੀਆਂ, ਪੈਨਸ਼ਨ ਲੈਣ ਜਾਂਦੀ ਆਂ ਤੂੰ?
ਹੋਰ ਹੋਰ ਦੋ ਘੜੀ ਗੱਲਾਂ ਕਰ ਲਾਂਗੇ। ਹਾਂ, ਕਹਿੰਦੀ ਪੈਨਸ਼ਨ ਲੈਣ ਜਾਂਦੀ ਆ।
ਪੈਨਸ਼ਨ ਲੈਣ ਜਾਂਦੀ ਆ। ਹਾਂ, ਹੋਰ।
ਆ ਜਾ ਭੈਣੇ, ਤੁਰੀ ਆ, ਹੋਰ ਕੀ ਆ।
ਚੱਲ ਚਰਨ, ਹੌਸਲਾ ਰੱਖਿਆ ਕਰ, ਕੋਈ ਗੱਲ ਨੀ।
ਚੱਲ ਦੋ ਪੈਸੇ ਆਪਦੇ ਸਾਂਭ ਕੇ
ਹੋਰ
ਹਾਂ, ਸਾਂਭ ਕੇ ਰੱਖਿਆ ਕਰ,
ਰੱਖਿਆ ਕਰ ਬੁਢੇਪੇ ਵਾਸਤੇ,
ਸਾਂਭ ਕੇ ਰੱਖਦੀ ਆ।
ਤਾਂ ਹੀ ਤਾਂ ਕੰਮ ਆ ਜਾਣਗੇ।
ਨਹੀਂ, ਅੱਜ ਸੁਣ ਲਓ ਗੱਲ, ਕੁੜੀ ਨੂੰ ਦੇ ਤੇ 10 ਰੁਪਏ, ਐਂ ਵਗਾ ਕੇ ਮਾਰੇ ਭੈਣੇ, ਜਿਵੇਂ ਮੇਰੇ ਪੈਸਿਆਂ ਨੂੰ ਉੱਲੀ ਲੱਗੀ ਹੁੰਦੀ ਆ।
ਹੋਰ ਨਾ ਉਸੇ ਨੂੰ ਫੜਾ ਦੀ। ਲੈ ਪੈਸਿਆਂ ਨੂੰ ਵੀ ਐਂ ਕਰਦੀ ਆ?
ਅੱਛਾ,
ਐਂ ਕਰਦੀ ਆ। ਲੈ ਮੈਨੂੰ ਦੱਸੋ, ਕਹਿੰਦੀ ਬਿਮਾਰੀ ਲੱਗੀ ਵੀ ਆ।
ਦੱਸ, ਮੋਹ ਆ ਜਵਾਕੜੀ ਨਾਲ ਪਿਆਰ ਆ।
ਕਾਹਦੀ ਬਿਮਾਰੀ ਲੱਗ ਗਈ ਮੈਨੂੰ
ਕੀ ਬਿਮਾਰੀ ਲੱਗ ਰਹੀ ਤੈਨੂੰ?
ਚੰਗੀ ਭਲੀ ਹੈਗੀ
ਕੀ ਪਤਾ,
ਚੰਗੀ ਭਲੀ ਤੂੰ ਹੈਗੀ ਐ।
ਆ ਤੂੰ,
ਨਹੀਂ, ਅੱਜ ਕੱਲ ਦੀਆਂ ਨੂੰ ਨਖਰੇ ਵਾਲੇ ਆਉਂਦੇ ਨੇ।
ਕੱਪੜੇ ਆ ਉਹ ਵਗਾ ਕੇ ਮਾਰਦੀ।
ਆਪਦਾ ਆਪ ਸੰਭਾਲਦੀ ਆ, ਹੁਣ ਉਹ ਨਖਰੇ ਕਰਦੀ ਆ।
ਹੋਰ ਚੱਲ ਆ ਜਾਓ ਨੀ।
ਹੈਂ,
ਹੋਰ ਕਿਤੇ ਬੰਦ ਨਾ ਹੋ ਜੇ, ਬੈਂਕ ਜਾਂਦੀ
ਉਹ ਨਖਰੇ ਵਾਲੇ ਆਉਂਦੇ ਨੇ ਅੱਜ ਕੱਲ ਦੇ ਪੜ੍ਹੀਆਂ ਲਿਖੀਆਂ ਨੂੰ।
ਆ ਜਾ, ਆ
ਨੂੰ।
ਚੱਲ ਆ ਜਾ ਫਿਰ।
ਜਾ, ਬੈਂਕ ਆ ਜਾ ਤੂੰ, ਆ ਜਾ।
ਹੋਰ
ਰਾਹ 'ਚ ਤੁਰੀਆਂ ਜਾਂਦੀਆਂ ਤੈਨੂੰ ਛੱਡ ਦਿਆਂ ਆ ਜਾ।
ਹੋਰ।
ਓਹੋ, ਜੱਸੀ, ਓ ਜੱਸੀ, ਪਾਣੀ ਪੂਣੀ ਲਿਆ।
ਹਾਂਜੀ, ਆ ਗਈ ਜੀ, ਆ ਗਈ, ਆ ਗਈ।
ਕਿੱਥੇ ਆ ਸਹਿਜ? ਕਿੱਥੇ ਆ? ਨਾਲੇ ਸਹਿਜ ਨਹੀਂ ਦੀਂਦੀ।
ਸਹਿਜ ਪੈ ਗਈ ਜੀ ਰੋਟੀ ਖਾ ਕੇ।
ਅੱਛਾ, ਲੇਟ ਹੀ ਬਹੁਤ ਹੋ ਗਿਆ ਮੈਂ ਵੀ ਅੱਜ ਯਾਰ।
ਉਹ ਕਹਿੰਦੀ ਮੈਨੂੰ ਨੀਂਦ ਆਈ ਜਾਂਦੀ ਆ, ਮੈਂ ਪੜਾ।
ਨਾ ਮਾਂ ਦੀਂਦੀ ਆ, ਮਾਂ ਵੀ ਨਹੀਂ ਹੈਗੀ।
ਪਾਣੀ ਤਾਂ ਪੀ ਲਿਆ ਕਰੋ ਤੁਹਾਨੂੰ।
ਉਹ ਕਿੱਧਰ ਭਜਾ ਦੇ ਸਾਰੀ ਤੈਂ?
ਲੈ ਮੈਂ ਕਿੱਧਰ ਭਜਾਉਣੇ, ਆ ਲਓ ਪਾਣੀ।
ਮਾਂ ਕਿੱਥੇ ਆ?
ਉਹ ਸਵੇਰ ਦੀ ਗਈ ਹੋਈ ਆ 11 ਵਜੇ ਦੀ, ਹਜੇ ਤੱਕ ਮੰਮੀ ਆਈ ਨਹੀਂ ਹੈਗੀ।
11 ਵਜੇ ਦੀ। ਟਾਈਮ ਤਾਂ ਦੇਖ ਲੈ ਕਿੰਨਾ ਹੋਇਆ ਪਿਆਗਾ।
ਹਾਂਜੀ, ਲੈ ਮੈਨੂੰ ਕਹਿੰਦੇ, ਉਹ ਕਹਿੰਦਾ ਟਾਈਮ ਤਾਂ ਦੇਖ ਲਿਆ ਕਰ। ਮੈਨੂੰ ਸੋਡਾ ਪਤਾ ਵੀ ਤੁਸੀਂ ਡਿਊਟੀ ਤੇ ਜਾਂਦੇ ਹੋ, ਡਿਊਟੀ ਤੋਂ ਘਰੇ ਆਉਂਦੇ ਹੋ, ਮੈਨੂੰ ਮੰਮੀ ਦਾ ਕੋਈ ਪਤਾ ਨਹੀਂ ਹੈਗਾ। ਮੈਨੂੰ ਦੱਸ ਕੇ ਨਹੀਂ ਆਉਂਦੀ ਮੰਮੀ ਮੈਂ ਕਿੱਥੇ ਜਾਣਾ ਕਿੱਥੇ ਨਹੀਂ।
ਤੈਨੂੰ ਇਹ ਵੀ ਪਤਾ ਵੀ ਸਿਆਣਾ ਸਰੀਰ ਆ, ਜੇ ਹੋਰ ਕਿਤੇ ਠੁੱਡਾ ਖਾ ਕੇ ਡਿੱਗ ਗਈ ਕੀ ਕਰਾਂਗੇ ਆਪਾਂ? ਕੀ ਕਹਿਣਗੇ ਲੋਕ? ਕਹਿਣਗੇ ਮਾਂ ਨੂੰ ਵੀ ਨਹੀਂ ਸੰਭਾਲ ਸਕਦੇ।
ਨਾਲੇ ਤੁਹਾਨੂੰ ਇੰਨਾ ਪਤਾਗਾ, ਮੈਂ ਕਿਸੇ ਵੀ ਗੱਲ ਦੇ ਵਿੱਚ ਮੰਮੀ ਤੇ ਇੰਟਰਫੇਅਰ ਨਹੀਂ ਕਰਦੀ ਹੈਗੀ, ਕਿਤੇ ਮੰਮੀ ਜਾਵੇ ਕਿਤੋਂ ਆਵੇ। ਮੈਂ ਤੁਹਾਡੀ ਤਿਆਰੀ ਤੇ ਰਹਿਣੀ ਆ ਨਾ, ਅੰਦਰੋਂ ਬਾਹਰ ਮੈਂ ਜਾਂਦੀ ਨਹੀਂ, ਜਾਂ ਬਸ ਮੇਰੀ ਧੀ ਆ ਉਹਦੀ ਦੇਖਭਾਲ ਚ ਆ ਮੈਂ।
ਉਹ ਯਾਰ ਉਹ ਤਾਂ ਮੈਨੂੰ ਪਤਾ ਸਾਰਾ, ਤੈਨੂੰ ਵੀ ਪਤਾ ਮੈਂ ਸਾਰਾ ਦਿਨ ਸਵੇਰੇ ਨਿਕਲ ਜਾਂਦਾ, ਸ਼ਾਮ ਨੂੰ ਵੜਦਾ ਘਰੇ। ਮਾੜਾ ਮੋਟਾ ਹੁਣ ਤੂੰ ਧਿਆਨ ਦਾ ਰੱਖਣਾ ਪੈਣਾ, ਉਹ ਤੈਨੂੰ ਹੀ ਰੱਖਣਾ ਪਊਗਾ, ਹੋਰ ਕੌਣ ਰੱਖੂਗਾ ਇੱਥੇ ਧਿਆਨ? ਉਹ
ਚੱਲ ਠੀਕ ਹੈ, ਚੰਗਾ ਪਾਣੀ ਪੀ ਲਓ, ਠੰਡੇ ਹੋ ਜਾਓ, ਮਾੜਾ ਜਿਹਾ ਦਿਮਾਗ ਠੰਡਾ ਹੋ ਜਾਓ ਥੋੜਾ, ਨਾਲੇ ਚੇਂਜ ਕਰ ਲਓ।
ਠੰਡਾ ਪੀ ਲਿਆ, ਪਾਣੀ ਪੀਤੇ ਹੀ ਪਿਆ ਬਸ, ਪਤਾ ਨਹੀਂ ਕਿੱਧਰ ਭੇਜਤੀ ਤੈਂ। ਸਹਿਜ ਅੰਦਰ ਪਈ ਆ?
ਅੰਦਰ ਪਈ ਹੈ ਸਹਿਜੂ, ਸੌਂ ਗਈ।
ਠੀਕ ਆ।
ਹੁਣ ਬੋਲਣ ਲੱਗ ਜਾਂਦੇ ਨੇ।
ਲੈ ਆ ਪੈ ਗਿਆ ਮੇਰਾ ਸਹਿਜ ਪੁੱਤ, ਸੁੱਤਾ ਪਿਆ ਉਹ ਤਾਂ। ਸੌਂ ਗਿਆ ਓਏ? ਹੈ ਓਏ, ਸੌਂ ਗਿਆ ਮੇਰਾ ਪੁੱਤ? ਚੱਲ ਸੌਂ ਜਾ, ਮੈਂ ਵੀ ਵਰਦੀ ਵੁਰਦੀ ਜੀ ਲਾਹਾਂ, ਸੌਂ ਜਾਂਦੇ ਚੱਲ ਇਹਨੂੰ।
ਉਹੀ ਗੱਲ, ਮੇਰੇ ਪੁੱਤ ਨੂੰ ਅੱਖ ਹੀ ਨਹੀਂ ਲੱਗਣ ਦਿੰਦੀ। ਕਾਹਦੀ ਜੂਨ ਆ ਮੇਰੀ। ਓਹੋ ਰੱਬਾ, ਜੇ ਕੋਈ ਧੀ ਦੇ ਦਿੰਦਾ ਤਾਂ ਉਹਦੇ ਕੋਲੇ ਵਗ ਜਾਂਦੀ 10 ਦਿਨ। ਹੁਣ ਕੀ ਕਰਾਂ, ਕਿੱਧਰ ਜਾਵਾਂ? ਨਾ ਖੂਹ ਚੱਲਦਾ ਨਾ ਖਾਤਾ ਉੱਠਦਾ। ਹਾਏ ਹਾਏ। ਦੇਖ ਵੀ ਨਾ ਲਵੇ ਵੀ ਪਿਲਸਣ ਲੈ ਕੇ ਆਈ ਆ, ਹੋਰ ਪਤਾ ਲੱਗ ਜੇ। ਦੀਂਹਦੇ ਨਹੀਂ ਕਿਤੇ ਵਿਹੜੇ 'ਚ ਵੀ। ਪੈ ਗਈ ਹੁਣ ਮੌਜਾਂ ਨਾਲ ਏਸੀ ਲਾ ਕੇ, ਕਿਹੜਾ ਕੋਈ ਆਇਆ ਵੀ ਬਿੱਲ ਭਰਨਾਗਾ। ਓਹੋ, ਲੈ ਦੇਖ ਲਾ, ਨਾ ਕੋਈ ਪਸ਼ੂਆਂ ਦਾ ਖਿਆਲ ਆ, ਨਾ ਲੈਣਾ ਨਾ ਦੇਣਾ, ਅੰਦਰ ਪੈ ਜਾਂਦੀ ਆ ਲਾ ਕੇ ਏਸੀ। ਆਹ ਦੇਖ ਲਾ, ਆਹ ਲੇਟੀ ਦੇਖ ਲੈ, ਲੈ ਰਿੱਝਦੀ, ਅੱਗ ਮੱਚਦੀ ਨਹੀਂ ਚੁੱਲ੍ਹੇ 'ਚ। ਕਿਵੇਂ ਕੁੱਡਰਾਂ ਦੇ ਚੁੱਲ੍ਹੇ ਹੁੰਦੇ ਐ ਕਰੇ ਵੇ। ਲੈ ਜਮਾ ਨਹੀਂ ਉਹ ਹੋਈ ਹੈਗੀ ਭੋਰਾ ਵੀ। ਆਏ ਹਾਏ, ਚਲ ਧੁਖ ਜਾਣਗੇ ਆਈ। ਹੈਗੀ ਆ ਮਾੜੀ ਜੀ ਅੱਗ। ਉਹ ਗਾਂ ਗਈ, ਉਹ ਧੁੱਪੇ ਪਈ ਖੜੀ ਹੈਗੀ, ਨਾ ਕੋਈ ਲੈਣਾ ਨਾ ਦੇਣਾ। ਪਾਣੀ ਦਾ ਗਲਾਸ ਫੜਾਉਣਾ ਨਹੀਂ, ਪੈਸੇ ਉਹਦੀ ਭਾਲੂਗੀ। ਦਿੰਦੀ ਨਹੀਂ ਹੈਗੀ, ਪਤਾ ਨਹੀਂ ਕਿੱਧਰ ਨੂੰ ਗਈ ਆ। ਬਾਹਰ ਸਪੱਟ ਛੱਡੇ ਪਏ ਆ ਖੁੱਲੇ, ਆਏ ਨਹੀਂ ਹੈਗਾ। ਕੁੜੇ ਜੱਸੀ, ਜੱਸੀ, ਕੁੜੇ ਜੱਸੀ, ਪਤਾ ਨਹੀਂ ਕਿੱਧਰ ਨੂੰ ਗਈ ਹੈਗੀ। ਓਹੋ। ਜੱਸੀ, ਕੁੜੇ ਜੱਸੀ, ਜੱਸੀ, ਪਤਾ ਨਹੀਂ ਕਿੱਧਰ ਨੂੰ ਗਈ ਆ, ਦੀਂਹਦੀ ਹੋਈ ਨਹੀਂ ਕਿਤੇ।
ਮੈਨੂੰ ਲਾ ਬੇਬੇ ਬਾਜਾਂ ਮਾਰੀ ਜਾਂਦੀ ਆ, ਜਾਂ ਦੇਖ।
ਕੀ ਕਹੀ ਜਾਂਦਾ ਤੁਸੀਂ? ਪੈ ਜਾਵਾਂ ਕਰ ਲੈਣਾ।
ਆ ਦੇਖ ਉੱਠ ਕੇ, ਫੇਰ ਪੈ ਜੀ। ਦੇਖ ਕੀ ਕਹਿੰਦੀ ਆ। ਪਾਣੀ ਪੂਣੀ ਲੈਣਾ ਉਹ ਮਾਂ ਨੇ ਬੇਬੇ।
ਪੈ ਜਾ, ਸੌ ਜਾ।
ਚੋਰੀਆਂ ਚੋਰੀਆਂ ਵੈਸੇ ਸਾਂਭਦਾ। ਹਾਏ ਹਾਏ, ਫੋਨ ਜਿਹਾ ਵੀ ਵਿੱਚ ਹੀ ਡਾ ਕੇ ਤੁਰ ਗਈ ਇੱਥੇ। ਹਾਂ, ਹਾਏ ਹਾਏ, ਚਲੋ ਚਲ ਕੱਪੜਿਆਂ 'ਚ ਲੁਕੋ ਲੈਂਦੀ ਆਂਗੀ, ਲੁਕੋ ਕੇ ਰੱਖੂੰਗੀ, ਨਹੀਂ ਤਾਂ ਇਹ ਹਟਦੀ ਨਹੀਂ। ਪਰਸ ਤਾਂ ਫਰੋਲ ਹੀ ਲੈਂਦੀ ਆ, ਬਟੂਆ ਜਿਹਾ ਤਾਂ ਟਰੰਕ 'ਚ। ਹਾਏ ਹਾਏ, ਬਾਹਲੇ ਤੋਂ ਬਾਹਲਾ ਟਰੰਕ ਫਰੋਲੂਗੀ। ਕੁੜੇ ਅੰਦਰ ਹੀ ਬੈਠੀ ਸੀਗੀ,
ਕੀ ਹੋ ਗਿਆ ਬੇਬੇ?
ਤੈਨੂੰ ਇੰਨੀਆਂ ਹਾਕਾਂ ਮਾਰੀਆਂ ਸੀ,
ਹਾਂ, ਸੁੱਤੀ ਪਈ ਸੀ ਮੈਂ ਤਾਂ।
ਘੁੱਟ ਪਾਣੀ ਦੀ ਫੂਕ ਦੇ ਮੈਨੂੰ ਕੁੜੇ।
ਤੂੰ ਹੋਣਾ ਹੀ ਆ ਹਜੇ ਉਦੋਂ ਦੀ ਤੜਕੇ ਦੀ ਗਈ ਹੋਈ। ਟਾਈਮ ਤਾਂ ਦੇਖ ਲੈ ਕੀ ਹੋਇਆ ਪਿਆਗਾ।
ਕਿੰਨਾ ਕੁ ਹੋ ਗਿਆ? 3 ਵਜੇ ਨੇਗੇ।
ਲੈ 3 ਵਜੇ ਨੇ, ਟਾਈਮ ਦੇਖਣਾ ਆਉਂਦਾ ਪਹਿਲਾਂ? ਆ ਟਾਈਮ ਦੇਖੀ ਲੈ,
ਓਹੋ,
5:45 ਹੋਏ ਪਏ ਨੇ। ਲੈ ਉਹ ਤੇਰਾ ਮੁੰਡਾ ਵੀ ਆ ਗਿਆ ਘਰੇ।
ਆ ਗਿਆ?
ਆਹੋ ਆ ਗਿਆ,
ਹਾਕਾਂ ਤਾਂ ਤੁਹਾਨੂੰ ਕਦੋਂ ਦੀਆਂ ਮਾਰੀ ਜਾਂਦੀਆਂ, ਸੁਣਦੇ ਨਹੀਂ ਕਰਦੇ।
ਸੁੱਤਾ ਪਿਆ ਸੀ ਉਹ ਵੀ ਮੇਰੇ ਕੋਲੇ।
ਮੈਂ ਤਾਂ ਉਹਦੇ ਕੋਲੇ ਬਹਿ ਗਈ ਸੀ ਬਿੰਦ, ਦਵਾਈ ਤਾਂ ਮੈਂ ਟਾਈਮ ਨਾਲ ਹੀ ਲੈ ਕੇ ਆ ਗਈ ਸੀ ਉਹਦੇ ਕੋਲੇ।
ਕਿਹਦੇ ਕੋਲੇ ਬਹਿ ਗਈ ਸੀ? ਜਦੋਂ ਦਵਾਈ ਲੈ ਤੂੰ ਸਿੱਧੀ ਘਰੇ ਆਇਆ, ਹੁਣ ਕਿੱਥੋਂ ਆ ਗਏ ਪੈਸੇ ਤੇਰੇ ਕੋਲੇ ਦਵਾਈਆਂ ਲਿਆਉਣ ਨੂੰ?
ਓਹੋ, ਮੈਂ ਤਾਂ ਉਹ ਤੋਂ ਲੈਤੇ ਧਾਰੇ, ਕਰਤਾਰੋਂ ਤੋਂ ਲੈਤੇ ਸੀ ਧਾਰੇ।
ਕਿਹਤੋਂ ਲੈਤੇ ਧਾਰੇ? ਥੋੜਾ ਜਿਹਾ ਸੱਚ ਬੋਲਿਆ ਕਰ, ਝੂਠ ਘੱਟ ਬੋਲਦੀ ਆ ਤੂੰ।
ਹਾਂ, ਕਰਤਾਰੋਂ ਤੋਂ ਲੈਤੇ ਸੀਗੇ। ਲੈ ਦੱਸ।
ਨਾ ਹੁਣ ਇਹ ਨਵੀਂ ਕਰਤਾਰੋ ਕਿਹੜੀ ਜੰਮ ਵੀ, ਹੁਣ ਕਰਤਾਰੋ ਦੀ ਲੈ ਲੈਂਦੀ ਪਾਣੀ ਦੇ ਗਲਾਸ ਵੀ।
ਨੀ ਪੁੱਤ, ਜੇ ਉਹਨੇ ਚੱਲ ਮੇਰਾ ਡੰਗਾ ਸਾਰਤਾ ਕੀ ਹੋ ਗਿਆ? ਮੈਂ ਹਰਦੀਪ ਤੋਂ ਲੈ ਕੇ ਉਹਨੂੰ ਦੇ ਦੂੰਗੀ ਯਾਰ ਪੈਸੇ ਜਿਹੜੇ ਲੈਤੇ ਆ ਉਹ ਤੋਂ।
ਤੂੰ ਪੈਸੇ ਨਹੀਂ ਮੰਗਦੀ, ਤੂੰ ਭੀਖ ਮੰਗਦੀ ਫਿਰਦੀ ਆ, ਪੁੱਤ ਦੀ ਬਦਨਾਮੀ ਕਰਦੀ। ਤੈਨੂੰ ਕਿਹੜਾ ਮਿਲਦਾ ਕੁਛ ਘਰੋਂ?
ਫਿਰ ਤੂੰ ਦੇ ਦਿੰਦੀ, ਤੇਥੋਂ ਮੰਗੇ ਤਾਂ ਸੀਗੇ, ਮੰਗੇ ਸੀ ਤੇਥੋਂ।
ਪਹਿਲਾਂ ਤੈਨੂੰ ਕਦੇ ਮਿਲੇ ਨਹੀਂ ਹੈਗੇ? ਤੈਨੂੰ ਮੈਂ ਕਿੰਨੇ ਵਾਰ ਕਿਹਾ ਵੀ ਤੇਰੇ ਮੁੰਡੇ ਹੁੰਦੇ ਮੰਗਿਆ ਕਰ ਪੈਸੇ, ਆਪੇ ਉਹ ਦੇਵੇ ਨਾ ਦੇਵੇ।
ਚੱਲ ਮੇਰਾ ਦਿਮਾਗ ਨਾ ਬਾਹਲਾ ਖਰਾਬ ਕਰ, ਪਾਣੀ ਦੀ ਘੁੱਟ ਦੇ ਦੇ ਲਿਆ ਕੇ ਮੈਨੂੰ।
ਮੇਰੇ ਵਾਲੀ ਠੰਡਾ ਪੀ ਤੂੰ, ਨਿੰਬੂ ਵਾਲਾ ਕਰਕੇ ਲਿਆ ਕੇ ਦਿੰਨੀ ਆ ਤੈਨੂੰ। ਆ ਗਈ ਗਲੀ ਗਲੀ ਧੱਕੇ ਖਾ ਕੇ।
ਲੈ ਹੁਣ ਉਹਨੂੰ ਕਿਹੜਾ ਸੁਣਦਾ ਨਹੀਂ ਵੀ ਮਾਂ ਦੀ ਕਿਵੇਂ ਕਰੀ ਜਾਂਦੀ ਹੈਗੀ। ਅੰਦਰ ਪਿਆ ਹੈਗਾ ਮੌਜਾਂ ਨਾਲ। ਬੇ ਹਰਦੀਪ,
ਹੁਣ ਉਹਨੂੰ ਲੱਗ ਜਾ ਬਾਂਗਾਂ ਦੇਣ, ਪੈਣ ਨਾ ਦੇਈ ਉਹਨੂੰ।
ਹਰਦੀਪ, ਲੈ, ਪਤਾ ਨਹੀਂ ਝੂਠ ਬੋਲੀ ਜਾਂਦੀ ਹੈਗੀ। ਆਇਆਗਾ ਕਿ ਨਾ ਆਇਆਗਾ।